ਜਿਸ ਗੱਲ ਦਾ ਡਰ ਸੀ ਉਹੀ ਗੱਲ ਹੋਈ। ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਜਿਹੜਾ ਮਰਨ ਵਰਤ ਹੈ, ਤੇਈ ਤੋਂ ਚੌਵੀ ਦਿਨ ਦਾ ਮਰਨ ਵਰਤ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ। ਹੁਣ ਤੋਂ ਕੁਛ ਕੁ ਟਾਈਮ ਪਹਿਲਾਂ ਇੱਕ ਫੋਟੋ ਆਉਂਦੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਜਿਹੜੀ ਸਥਿਤੀ ਹੈ ਉਸ ਫੋਟੋ ਦੇ ਵਿੱਚ ਬੜੀ ਨਾਜ਼ੁਕ ਬਣੀ ਹੋਈ ਹੈ। ਜਿਹੜੀ ਨਾਲ ਦੀ ਟੀਮ ਹੈ ਖਨੌਰੀ ਮੋਰਚੇ ਦੇ ਉੱਪਰ, ਉਹਨਾਂ ਨੇ ਦੱਸਿਆ ਜਦੋਂ ਉਹ ਜਿਹੜੀ ਫੋਟੋ ਸੀ ਸੋਸ਼ਲ ਮੀਡੀਆ ਦੇ ਉੱਪਰ ਪਬਲਿਸ਼ ਕੀਤੀ, ਉਸ ਫੋਟੋ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰੀ ਬੇਹੋਸ਼ ਨੇ। ਟੀਮ ਕੀ ਕਹਿੰਦੀ ਹੈ? ਟੀਮ ਕਹਿੰਦੀ ਹੈ ਕਿ ਇੱਕ ਉਲਟੀ ਆਉਂਦੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਤੇ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਬੇਹੋਸ਼ ਹੁੰਦੇ ਨੇ। ਦੋਸਤੋ ਦੇਖੋ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਫੈਸਲਾ ਤਾਂ ਹੈਗਾ ਇਹ ਕਿ ਜੇਕਰ ਕੇਂਦਰ ਦੀ ਸਰਕਾਰ ਸਾਨੂੰ ਦਿੱਲੀ ਨਹੀਂ ਜਾਣ ਦੇਣਾ ਚਾਹੁੰਦੀ ਤਾਂ ਇੱਥੇ ਹੀ ਅਸੀਂ ਸ਼ਹੀਦ ਹੋਵਾਂਗੇ। ਪਰ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਬੜਾ ਜਿਹੜਾ ਭਾਵੁਕ ਮਾਹੌਲ ਹੈ ਉਹ ਪੰਜਾਬ ਦਾ ਮਾਹੌਲ ਬਣ ਰਿਹਾ। ਇਮੋਸ਼ਨਲ ਜ਼ਰੂਰ ਲੋਕ ਹੋ ਰਹੇ ਨੇ। ਇਮੋਸ਼ਨਲ ਇਸ ਕਰਕੇ ਹੋ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਹਾਲਤ ਹੈ, ਹਾਲਤ ਦਿਨ ਬ ਦਿਨ ਵਿਗੜ ਰਹੀ ਹੈ, ਹਾਲਤ ਨਾਜ਼ੁਕ ਹੋ ਗਈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਸਿਹਤ ਹੈ ਇੱਕ ਨਾਸਾਜ਼ ਸਮੇਂ ਦੇ ਵਿੱਚੋਂ ਉਹ ਸਿਹਤ ਨਿਕਲ ਰਹੀ ਹੈ ਤੇ ਡੱਲੇਵਾਲ ਸਾਹਿਬ ਹੋਰੀ ਇਸ ਗੱਲ ਨੂੰ ਪੁਗਾ ਰਹੇ ਨੇ ਕਿ ਜਿਹੜੀ ਗੱਲ ਕੀਤੀ ਹੋਈ ਹੈ ਕਿ ਮੈਂ ਮਰਨ ਵਰਤ ਤੇ ਬੈਠੋ ਬੈਠਿਆ ਹਾਂ ਤੇ ਅਸੀਂ ਮਰਨ ਵਰਤ ਸਾਡਾ ਲੜੀਵਾਰ ਇੱਕ ਸਿਲਸਿਲਾ ਕਿ ਜੇਕਰ ਮੈਂ ਸ਼ਹੀਦ ਹੋ ਜਾਂਦਾ ਤਾਂ ਮੇਰੇ ਤੋਂ ਬਾਅਦ ਜਿਹੜਾ ਅਗਲਾ ਸਾਡਾ ਕਿਸਾਨ ਆਗੂ ਹੋਊਗਾ ਉਹ ਮਰਨ ਵਰਤ ਤੇ ਬੈਠੂਗਾ। ਦੋਸਤੋ ਦੇਖੋ ਕਿ ਜਿਹੋ ਜਿਹੀਆਂ ਫੋਟੋਆਂ ਨਿਕਲ ਕੇ ਆ ਰਹੀਆਂ ਨੇ ਖਨੌਰੀ ਮੋਰਚੇ ਤੋਂ, ਹੁਣ ਇਸ ਸਿਚੁਏਸ਼ਨ ਦੀ ਗੱਲ ਕਰ ਰਹੇ ਹਾਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਜਾਂ ਆਪਾਂ ਲਗਾਤਾਰ ਖਨੌਰੀ ਬਾਰਡਰ ਜਾ ਰਹੇ ਹਾਂ, ਦੇਖ ਰਹੇ ਹਾਂ, ਡੱਲੇਵਾਲ ਸਾਹਿਬ ਹੋਰਾਂ ਦੀ ਜਿਹੜੀ ਸਿਹਤ ਹੈ, ਜੇਕਰ ਸਿੱਧਾ ਕਹਾਂ ਮੈਂ ਕਿ ਖਤਰੇ ਦੀ ਜਿਹੜੀ ਉਹ ਲਕੀਰ ਸੀ ਉਹ ਪਾਰ ਕਰ ਗਈ। ਨਾ ਚਾਹੁੰਦਿਆਂ ਹੋਏ ਵੀ ਆਪਾਂ ਨੂੰ ਇਹ ਗੱਲ ਕਰਨੀ ਪੈ ਰਹੀ ਹੈ ਕਿ ਕੋਈ ਅਣਹੋਣੀ ਵੀ ਵਾਪਰ ਸਕਦੀ ਹੈ। ਜਿਵੇਂ ਮੈਂ ਗੱਲ ਕਰਕੇ ਹਟਿਆ ਕਿ ਇੱਕ ਉਲਟੀ ਆਉਂਦੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ, ਉਸ ਤੋਂ ਬਾਅਦ ਬੇਹੋਸ਼ ਹੋ ਜਾਂਦੇ ਨੇ, ਸਾਰੇ ਬੰਦੇ ਸੰਭਾਲਣ ਦਾ ਯਤਨ ਕਰਦੇ ਨੇ। ਜਿਹੜੀ ਮੈਡੀਕਲ ਦੀ ਟੀਮ ਹੈ ਉਹ ਮੈਡੀਕਲ ਦੀ ਟੀਮ ਵੀ ਮੌਕੇ 'ਤੇ ਉੱਥੇ ਮੌਜੂਦ ਰਹਿੰਦੀ ਹੈ। ਅਤੇ ਉਸ ਤੋਂ ਬਾਅਦ ਇੱਕ ਦੂਜੀ ਵੀਡੀਓ ਆਉਂਦੀ ਹੈ ਜਿਹਦੇ 'ਚ ਜ਼ਰੂਰ ਥੋੜ੍ਹਾ ਜਿਹਾ ਸੰਭਾਲਾ ਆਇਆ ਹੋਇਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੱਗਿਆ। ਸਾਰੀ ਜਿਹੜੀ ਟੀਮ ਸੀ ਉਹ ਆਲੇ ਦੁਆਲੇ ਖੜ੍ਹੇ ਸੀ ਅਤੇ ਸਾਂਭ ਸੰਭਾਲ ਕਰ ਰਹੇ ਸੀ ਡੱਲੇਵਾਲ ਸਾਹਿਬ ਦੀ। ਦੂਜੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਹੌਸਲਾ ਹੋਇਆ ਦੇਖ ਕੇ ਕਿ ਡੱਲੇਵਾਲ ਸਾਹਿਬ ਠੀਕ ਨੇ, ਚਲੋ ਜਿਹੋ ਜਿਹੇ ਵੀ ਠੀਕ ਨੇ। ਪਰ ਪਹਿਲੀ ਫੋਟੋ ਸੀ ਜਿਹੜੀ, ਉਹ ਫੋਟੋਆਂ ਦੇ ਵਿੱਚ ਤਾਂ ਇੱਕ ਵਾਰ ਤਾਂ ਬੰਦੇ ਨੂੰ ਮਤਲਬ ਬੰਦਾ ਦੇਖੋ ਹੁੰਦਾ ਹੀ ਹੈ ਕਿ ਯਾਰ ਕਿਤੇ ਕੋਈ ਅਣਹੋਣੀ ਨਾ ਵਾਪਰ ਜੇ, ਕਿਤੇ ਕੋਈ ਘਟਨਾ ਨਾ ਵਾਪਰ ਜੇ। ਪਰ ਇਸ ਸਭ ਕਾਸੇ ਦੇ ਬਾਵਜੂਦ ਕੇਂਦਰ ਸਰਕਾਰ ਦਾ ਫਿਲਹਾਲ ਕਿਸਾਨਾਂ ਨੂੰ ਆਗਿਆ ਦੇ ਦੇਣਾ ਕਿ ਤੁਸੀਂ ਦਿੱਲੀ ਚਲੇ ਜਾਓ, ਇੱਦਾਂ ਦਾ ਕੁਛ ਨਹੀਂ ਹੈ। ਕੇਂਦਰ ਸਰਕਾਰ ਦਾ ਕਿਸਾਨਾਂ ਨੂੰ ਗੱਲਬਾਤ ਦੇ ਲਈ ਕੋਈ ਸੱਦਾ, ਇੱਦਾਂ ਦਾ ਕੁਛ ਨਹੀਂ ਹੈ। ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ ਆਪਣੇ ਤਰੀਕਿਆਂ ਦੇ ਨਾਲ, ਆਪਣੇ ਜਿਹੜੇ ਉਹਨਾਂ ਦੇ ਢੰਗ ਵਸੀਲੇ ਨੇ ਉਹਨਾਂ ਦੇ ਨਾਲ। ਦੂਜੀਆਂ ਜਥੇਬੰਦੀਆਂ ਨੇ ਵੀ ਸਪੋਰਟ ਨਾਲ, ਮਤਲਬ ਸਪੋਰਟ ਕਹਿ ਲਓ, ਚਲੋ ਉਹਨਾਂ ਨੇ ਆਪਣੇ ਤੌਰ ਦੇ ਉੱਪਰ ਜਿਵੇਂ ਉਹਨਾਂ ਦਾ ਤੌਰ ਤਰੀਕਾ ਹੁੰਦਾ ਹਰ ਇੱਕ ਜਥੇਬੰਦੀ ਦਾ ਕੰਮ ਕਰਨ ਦਾ, ਉਸ ਨਜ਼ਰੀਏ ਨਾਲ ਉਹ ਆਪਣੇ ਇੱਕ ਰੋਲ ਨੂੰ ਇਸ ਅੰਦੋਲਨ ਦੇ ਵਿੱਚ ਅੱਗੇ ਵਧਾ ਰਹੇ ਨੇ। ਜਿਵੇਂ ਪਹਿਲਾਂ ਤੇਈ ਦਾ ਪ੍ਰੋਗਰਾਮ ਉਲੀਕਿਆ ਸੀ ਡੀ ਸੀ ਦਫ਼ਤਰਾਂ ਦੇ ਬਾਹਰ ਧਰਨੇ, ਅਤੇ ਇਸ ਤੋਂ ਬਾਅਦ ਤੁਸੀਂ ਦੇਖੋ ਕਿ ਇੱਕੀ ਤਰੀਕ ਦਾ ਰੱਖਿਆ ਕਿ ਪਟਿਆਲੇ ਦੇ ਵਿੱਚ ਇੱਕੀ ਤਰੀਕ ਨੂੰ ਅਸੀਂ ਜਿਹੜੀ ਮੀਟਿੰਗ ਹੈ ਉਹ ਮੀਟਿੰਗ ਕਰਾਂਗੇ। ਸੋ ਇਹ ਜਾਣਕਾਰੀ ਸੀ ਜਿਹੜੀ ਤੁਹਾਡੇ ਤੱਕ ਸਾਂਝੀ ਕਰਨੀ ਕਿ ਡੱਲੇਵਾਲ ਸਾਹਿਬ ਹੋਰਾਂ ਦੀ ਜਿਹੜੀ ਇੱਕ ਵਾਰ ਸਿਹਤ ਹੈ ਉਹ ਜ਼ਿਆਦਾ ਵਿਗੜ ਗਈ ਸੀ ਅਤੇ ਡੱਲੇਵਾਲ ਸਾਹਿਬ ਹੋਰੀ ਬੇਹੋਸ਼ ਹੋ ਗਏ ਸੀ। ਉਸ ਤੋਂ ਬਾਅਦ ਇੱਕ ਜਿਹੜੀ ਵੀਡੀਓ ਹੈ ਉਹ ਵੀਡੀਓ ਆਉਂਦੀ ਹੈ ਜਿਹਦੇ 'ਚ ਡੱਲੇਵਾਲ ਸਾਹਿਬ ਹੋਰਾਂ ਨੂੰ ਸੰਭਾਲਾ ਆਇਆ ਹੋਇਆ ਜਾਪਦਾ।